ਦੋਸਤੋ, publicsamananews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ ਸਮਾਣਾ ਤਹਿਸੀਲ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦਾ ਲਗਾਤਾਰ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ। ਸੋ ਉੱਥੇ ਜਿਹੜੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਤਿੰਨ ਤਰੀਕ ਨੂੰ ਦੁੱਲੜ ਪਿੰਡ ਦੇ ਵਿੱਚ ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਜਿਹੜੀ ਸੱਤੀ ਭੱਦੀ ਸ਼ਬਦਾਵਲੀ ਬੋਲੀ ਗਈ ਸੀ, ਉਸ ਮੁੱਦੇ ਕਰਕੇ ਜਿਹੜਾ ਇਹਨਾਂ ਦੇ ਵੱਲੋਂ ਅੱਜ ਸਮਾਣਾ ਡੀਐਸਪੀ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਲਗਾ ਦਿੱਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲਗਾਤਾਰ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਜਿਹੜੇ ਕਿਸਾਨ ਆਗੂ ਅੱਜ ਧਰਨੇ ਤੇ ਬੈਠੇ ਨੇ, ਗੱਲਬਾਤ ਕਰਾਂਗੇ ਕਿਉਂ ਇਹਨਾਂ ਦੇ ਵੱਲੋਂ ਜਿਹੜਾ ਐਡਾ ਵੱਡਾ ਮੁੱਦਾ ਚੁੱਕਿਆ ਗਿਆ ਤੇ ਕੀ ਜਿਹੜੀ ਵਜ੍ਹਾ ਵਧੀ ਸੀ ਅੱਜ ਸਮਾਣਾ ਡੀਐਸਪੀ ਦਫ਼ਤਰ ਦੇ ਬਾਹਰ ਆਉਣ ਦੀ ਇਹਨਾਂ ਨੂੰ ਲੋੜ ਪੈ ਗਈ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ, ਇਹਨਾਂ ਦਾ ਕੀ ਕਹਿਣਾ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਕੀ ਵਜ੍ਹਾ ਜਿਹੜਾ ਤੁਸੀਂ ਅੱਜ ਧਰਨਾ ਲਾ ਰਹੇ ਹੋ?
ਹਾਂਜੀ, ਅਸੀਂ ਅੱਜ ਇੱਥੇ ਜਿਹੜਾ ਇਕੱਠ ਕੀਤਾ ਹੈ ਸਮਾਣੇ ਡੀਐਸਪੀ ਸਮਾਣਾ ਵਾਸਤੇ, ਅਸੀਂ ਨਾ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਵੀ ਅਸੀਂ ਬੀਜੇਪੀ ਦਾ ਵਿਰੋਧ ਕਰਨਾ ਹੈ।
ਹੂੰ ਹੂੰ ਹੂੰ
ਇਹ ਤਿੰਨ ਤਰੀਕ ਨੂੰ ਦੁੱਲੜ ਪਿੰਡ ਦੇ ਵਿੱਚ ਮਹਾਰਾਣੀ ਦਾ ਪ੍ਰੋਗਰਾਮ ਸੀ, ਉੱਥੇ ਅਸੀਂ ਉਹਦਾ ਵਿਰੋਧ ਕਰਨ ਵਾਸਤੇ ਪਹੁੰਚੇ।
ਹਾਂ ਹੂੰ ਹੂੰ
ਉਹਦੇ ਕਾਫੀ ਕਿਸਾਨ ਸਨ, ਪਾਲ ਦੋ ਤਿੰਨ ਜਥੇਬੰਦੀਆਂ ਹਨ, ਕਿਰਤੀ ਕਿਸਾਨ ਯੂਨੀਅਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਅਤੇ ਇੱਕ ਦਰਸ਼ਨਪਾਲ ਵਾਲੀ ਯੂਨੀਅਨ ਸੀ, ਤਿੰਨ ਚਾਰ ਯੂਨੀਅਨ ਸਨ ਸੀ।
ਹੂੰ ਹੂੰ ਹਾਂ
ਚਲੋ ਵਿਰੋਧ ਕੀਤਾ, ਪਿੰਡ ਦੇ ਕਦੀ ਪਤਾ ਲੱਗਦਾ ਸੀ ਵੀ ਮਹਾਰਾਣੀ ਨੇ ਇੱਧਰੋਂ ਆਉਣਾ, ਇੱਧਰੋਂ, ਦੋਵੇਂ ਪਾਸੇ ਕਿਸਾਨ ਜਥੇਬੰਦੀਆਂ ਖੜ੍ਹੀਆਂ ਸਨ ਸਾਈਡ 'ਤੇ ਕਾਲੇ ਝੰਡੇ ਲੈ ਕੇ।
ਹੂੰ ਹੂੰ
ਜਦੋਂ ਮਹਾਰਾਣੀ ਦਾ ਜਥਾ ਤੁਰ ਗਿਆ, ਬਾਅਦ ਵਿੱਚ ਇੱਕ ਸਾਈਡ 'ਤੇ ਖੜ੍ਹੇ ਸਨ ਡਿਪਟੀ ਸਮਾਣਾ।
ਹੂੰ ਹੂੰ ਹੂੰ
ਇਹਨਾਂ ਨੇ ਸਾਨੂੰ ਵੇਖ ਕੇ ਆਂਦੇ ਨੇ ਵੀ ਅੱਜ ਤੁਸੀਂ ਹੱਦ ਪਾਰ ਕਰਤੀ ਏ, ਤੁਸੀਂ ਦੋਵਾਂ ਪਾਸਿਓਂ ਘੇਰ ਲਿਆ ਜੀ।
ਨਹੀਂ, ਤੁਹਾਡੇ ਵੱਲੋਂ ਕੋਈ ਮਾੜਾ ਚੰਗਾ ਕਿਹਾ ਗਿਆ ਸੀ?
ਨਾ ਜੀ, ਬਿਲਕੁਲ ਨਹੀਂ, ਅਸੀਂ ਝੰਡੀਆਂ ਵਿਖਾਈਆਂ ਨੇ। ਚਲੋ ਜੋ ਸਾਡਾ ਹੱਕ ਬਣਦਾ ਉਹ ਅਸੀਂ ਕੀਤਾ, ਕੋਈ ਕਿਸੇ ਨੂੰ ਗਲਤ ਨਹੀਂ ਬੋਲਿਆ ਹੈਗਾ, ਕੁਛ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਵੀ ਜਿਹੜੀ ਪ੍ਰਸ਼ਾਸਨ ਨੂੰ ਬੁਰੀ ਲੱਗੇ।
ਹੂੰ
ਵੀ ਅਸੀਂ ਕੋਲੋਂ ਦੀ ਲੰਘਣ ਲੱਗਿਆਂ ਆਂਦੇ ਵੀ ਤੁਸੀਂ ਬਹੁਤ ਮਾੜਾ ਕੀਤਾ, ਅੱਜ ਤੋਂ ਬਾਅਦ ਸਾਡੇ ਦਫ਼ਤਰ 'ਚ ਨਾ ਵੜ ਜਿਓ ਅਤੇ ਸਾਡੇ ਦਫ਼ਤਰ ਆਉਣ ਦੀ ਤੁਹਾਨੂੰ ਲੋੜ ਕੋਈ ਨਹੀਂ।
ਹੂੰ
ਅਸੀਂ ਅੱਜ ਇਕੱਠ ਇਸ ਵਾਸਤੇ ਕੀਤਾ ਹੈ ਵੀ ਅਸੀਂ ਇਹਨੂੰ ਡਿਪਟੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਦਫ਼ਤਰ ਤੁਹਾਡਾ ਤੁਹਾਡੇ ਲਈ ਬਣਿਆ ਕਿ ਪਬਲਿਕ ਲਈ ਬਣਿਆ?
ਹੂੰ
ਸਾਨੂੰ ਮਾੜਾ ਬੋਲਣ ਦਾ ਜਾਂ ਸਾਨੂੰ ਗਲਤ ਬੋਲਣ ਦਾ ਤੁਹਾਡਾ ਕੀ ਹੱਕ ਹੈ? ਜੋ ਤੁਹਾਡਾ, ਜੇ ਅਸੀਂ ਕੋਈ ਮਾੜਾ ਕੀਤਾ, ਸਾਡੇ ਤੋਂ ਕੋਈ ਕਾਰਵਾਈ ਕਰ ਦਿਓ ਵੀ ਤੁਸੀਂ ਆਹ ਮਾੜਾ ਕੀਤਾ, ਕਿਉਂ ਕੀਤਾ ਜਿਹੜਾ।
ਸੋ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਸੰਯੁਕਤ ਮੋਰਚੇ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਮਾਣਾ ਡੀਐਸਪੀ ਨੇਹਾ ਅਗਰਵਾਲ ਦੇ ਵੱਲੋਂ ਜਿਹੜਾ ਸਾਨੂੰ ਤਿੰਨ ਤਰੀਕ ਨੂੰ ਦੁੱਲੜ ਪਿੰਡ ਦੇ ਵਿੱਚ ਜਿਹੜਾ ਮਾੜਾ ਚੰਗਾ ਕਿਹਾ ਗਿਆ ਸੀ, ਕਿਉਂਕਿ ਉਸ ਕਰਕੇ ਜਿਹੜਾ ਅੱਜ ਡੀਐਸਪੀ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਦਿੱਤਾ ਗਿਆ। ਸੋ ਸਾਡੇ ਨਾਲ ਹੁਣ ਗੁਰਨਾਮ ਟੈਂਟਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕੀ ਕਹਿਣਾ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਕੀ ਵਜ੍ਹਾ ਸੀ ਜਿਹੜਾ ਤੁਸੀਂ ਅੱਜ ਉਰੇ ਆਏ ਹੋ?
ਵਜ੍ਹਾ ਤੇ ਇਹੀ ਹੈ ਵੀ ਜਦੋਂ ਅਸੀਂ ਹਰਿਆਣੇ ਦੇ ਬਾਰਡਰਾਂ ਤੇ ਦਿੱਲੀ ਜਾਣ ਵਾਸਤੇ ਸਾਨੂੰ ਰੋਕਿਆ ਗਿਆ ਬੀਜੇਪੀ ਸਰਕਾਰ ਵੱਲੋਂ, ਤਾਂ ਉਹ ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਸਾਡੇ ਉੱਤੇ ਗੋਲੇ ਵਰਾ ਰਹੇ ਸੀ, ਸਾਨੂੰ ਗੋਲੀਆਂ ਮਾਰ ਰਹੇ ਸੀ।
ਹੂੰ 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 ਹੂੰ
ਤਾਂ ਉਦੋਂ ਪੰਜਾਬ ਪੁਲਿਸ ਨੂੰ ਅਸੀਂ ਕਹਿ ਰਹੇ ਸੀ ਵੀ ਸਾਡੀ ਮਦਦ ਕਰੋ, ਸਾਡੀ ਧਰਤੀ ਦੇ ਉੱਤੇ ਆ ਕੇ ਸਾਨੂੰ ਮਾਰਦੇ ਨੇ ਤੇ ਤੁਸੀਂ ਵੀ ਕੋਈ ਐਕਸ਼ਨ ਲਵੋ।
ਹੂੰ ਹੂੰ
ਲੇਕਿਨ ਉਦੋਂ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਨਹੀਂ ਬੋਲਿਆ, ਪੰਜਾਬ ਸਰਕਾਰ ਨਹੀਂ ਬੋਲੀ।
ਹੂੰ
ਸਾਡਾ ਸ਼ੁਭਕਰਨ ਨੌਜਵਾਨ ਸਾਥੀ ਉੱਥੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਤਾਂ ਸਾਡਾ ਇੱਕੀ ਦਿਨ ਉਸ ਦਾ ਸੰਸਕਾਰ ਨਹੀਂ ਕੀਤਾ ਸਾਡੇ ਸ਼ੁਭਕਰਨ ਵੀਰ ਦਾ, ਤੇ ਪੂਰਾ ਦਬਾਅ ਬਣਾਇਆ ਵੀ ਇਹਦੇ ਦੇ ਉੱਤੇ ਤੁਸੀਂ ਹਰਿਆਣਾ ਜਿਹੜੀ ਪੁਲਿਸ ਆ ਉਹਦੇ ਉੱਤੇ ਪਰਚਾ ਦਰਜ ਕਰੋ।
ਹੂੰ ਹੂੰ ਹੂੰ
ਅਣਪਛਾਤੀ ਪੁਲਿਸ ਦੇ ਉੱਤੇ ਪਰਚਾ ਦਰਜ ਕਰਿਆ ਇਹਨਾਂ ਨੇ, ਸਿੱਧਾ ਬਾਈ ਨੇਮ ਕਿਸੇ ਤੇ ਪਰਚਾ ਦਰਜ ਨਹੀਂ ਕਰਿਆ। ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਹੈ, ਪੁਲਿਸ ਦੇ ਵਿੱਚ ਵੀ ਅਣਪਛਾਤੇ ਬੰਦੇ ਹੁੰਦੇ ਨੇ, ਉਹ ਕਿਹੜੀ ਪੁਲਿਸ ਹੈ ਜਿਹਦੀ ਪਛਾਣ ਹੀ ਕੋਈ ਨਹੀਂ।
ਹੂੰ ਹੂੰ
ਪਰ ਅੱਜ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ, ਇਹਨਾਂ ਨੂੰ ਬੀਜੇਪੀ ਦਾ ਇੰਨਾ ਹੇਜ ਜਾਗਿਆ ਕਿ ਬੀਜੇਪੀ ਲੀਡਰਾਂ ਨੇ ਜਿਨ੍ਹਾਂ ਨੇ ਸਾਡੇ ਉੱਤੇ ਜ਼ੁਲਮ ਕਰਿਆ, ਤੇ ਅੱਜ ਜਦੋਂ ਸਾਡੇ ਘਰਾਂ 'ਚ ਆਉਂਦੇ ਨੇ ਤੇ ਅਸੀਂ ਤੇ ਉਹਨਾਂ ਦਾ ਵਿਰੋਧ ਕਰਾਂਗੇ, ਤੇ ਜਦੋਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤੇ ਇਹ ਇੰਨੇ ਹੇਜ 'ਚ ਆ ਗਏ, ਇਹ ਸਾਨੂੰ ਦਬਕੇ ਮਾਰਦੇ ਨੇ ਵੀ ਜੇ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕਰਨਾ ਤੇ ਸਾਡੇ ਦਫ਼ਤਰਾਂ 'ਚ ਜਾ ਕੇ ਦਿਖਾਇਓ।
ਹੂੰ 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 ਇਹ ਦਬਕੇ ਕਿਹਨਾਂ ਨੇ ਮਾਰੇ ਇਸ ਤੁਹਾਨੂੰ?
ਇਹ ਡੀਐਸਪੀ ਸਮਾਣਾ ਨੇਹਾ ਅਗਰਵਾਲ ਨੇ।
ਅੱਛਾ।
ਕਹਿੰਦੀ ਵੀ ਮੇਰੇ ਦਫ਼ਤਰ 'ਚ ਨਾ ਅੱਜ ਤੋਂ ਬਾਅਦ ਕਿਤੇ ਆ ਜਿਓ।
ਹੂੰ
ਇਹ ਨਹੀਂ ਪਤਾ ਵੀ ਉਹ ਦਫ਼ਤਰ 'ਚ ਆਇਆ ਨਾਲ ਫਿਰ ਕੀ ਕਰਨਗੇ। ਇਸ ਕਰਕੇ ਅੱਜ ਅਸੀਂ ਪੁੱਛਣ ਹੀ ਆਏ ਆ ਵੀ ਇਹ ਦਫ਼ਤਰ ਤੁਹਾਡਾ ਹੈ ਜਾਂ ਇਹ ਪਬਲਿਕ ਦਾ ਹੈ? ਤੁਸੀਂ ਪਬਲਿਕ ਦੀ ਸੇਵਾ ਵਾਸਤੇ ਬੈਠੇ ਹੋ, ਨਾ ਕਿ ਤੁਸੀਂ ਕੋਈ ਇੱਥੇ ਗੁੰਡਾਗਰਦੀ ਕਰਨ ਵਾਸਤੇ ਬੈਠੇ ਹੋ।
ਸੋ ਤੁਸੀਂ ਦੇਖ ਹੀ ਸਕਦੇ ਹੋ, ਗੁਰਨਾਮ ਢੈਂਠਲ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਤਿੰਨ ਤਰੀਕ ਨੂੰ ਜਿਹੜਾ ਉੱਥੇ ਸਾਡੇ ਵੱਲੋਂ ਜਿਹੜਾ ਮਹਾਰਾਣੀ ਪ੍ਰਨੀਤ ਕੌਰ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਸਮਾਣਾ ਡੀਐਸਪੀ ਨੇਹਾ ਅਗਰਵਾਲ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਦਫ਼ਤਰ ਦੇ ਵਿੱਚ ਅੱਗੇ ਤੋਂ ਆਉਣ ਦੀ ਜਿਹੜੀ ਲੋੜ ਨਹੀਂ। ਪਰ ਇਹਨਾਂ ਦੇ ਵੱਲੋਂ ਦੂਜੇ ਪਾਸੇ ਇਹ ਵੀ ਸਵਾਲ ਉਠਾਇਆ ਜਾ ਰਿਹਾ ਕਿ ਤੁਸੀਂ ਜਿਹੜੇ ਪਬਲਿਕ ਦੇ ਲਈ ਚੁਣੇ ਨੁਮਾਇੰਦੇ ਹੋ ਤੇ ਤੁਹਾਡਾ ਜਿਹੜਾ ਹੱਕ ਬਣਦਾ, ਹਰ ਬੰਦਾ ਜਿਹੜਾ ਤੁਹਾਡੇ ਕੋਲ ਆ ਕੇ ਆਪਣੀ ਗੱਲਬਾਤ ਕਰ ਸਕਦਾ। ਸੋ ਉਸ ਸਬੰਧ ਦੇ ਵਿੱਚ ਅੱਜ ਇਹਨਾਂ ਦੇ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ।
ਘਟੀਆ ਸ਼ਬਦਾਵਲੀ ਬੋਲਣ ਵਾਲੇ ਡੀਐਸਪੀ ਸਮਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।